ਦਲਜੀਤ ਸਿੰਘ, ਜਿੱਦਾਂ ਕਿ ਪੰਜਾਬ ਦੇ ਵਿੱਚ ਇਸ ਵਕਤ ਚੋਣਾਂ ਦਾ ਮਾਹੌਲ ਪੂਰਾ ਗਰਮਾਇਆ ਹੋਇਆ ਹੈ, ਇਸ ਨੂੰ ਲੈ ਕੇ ਜੇ ਕਿਹਾ ਜਾਵੇ ਕਿ ਪੰਜਾਬ ਦੀ ਸਭ ਤੋਂ ਇਸ ਵਕਤ ਹੋਟ ਸੀਟ ਮੰਨੀ ਜਾ ਰਹੀ ਹੈ ਹਲਕਾ ਖਡੂਰ ਸਾਹਿਬ ਦੀ, ਉੱਥੇ ਕਹਿ ਲਓ ਕਿ Amritpal ਸਿੰਘ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਨੇ ਅਤੇ ਉਹਨਾਂ ਦੇ ਮੁਕਾਬਲੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਹਿ ਲਓ ਕਿ ਵਿਰਸਾ ਸਿੰਘ Valtoha ਚੋਣ ਮੈਦਾਨ ਦੇ ਵਿੱਚ ਨੇ। ਇਸੇ ਦੌਰਾਨ ਕਹਿ ਲਓ ਕਿ ਵਿਰਸਾ ਸਿੰਘ Valtoha ਵੱਲੋਂ Amritpal ਸਿੰਘ ਅਤੇ ਉਹਨਾਂ ਦੇ ਮਾਤਾ-ਪਿਤਾ ਤੇ ਕਾਫੀ ਤਿੱਖੇ ਸ਼ਬਦੀ ਹਮਲੇ ਕੀਤੇ ਨੇ। ਕਿਵੇਂ ਦੇਖਦੇ ਹੋ ਜੋ ਕਹਿ ਲਓ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਵਿਰਸਾ ਸਿੰਘ Valtoha ਅਤੇ Amritpal ਸਿੰਘ ਜੋ ਕਿ ਆਜ਼ਾਦ ਉਮੀਦਵਾਰ ਨੇ, ਉਹਨਾਂ ਵਿੱਚ ਜੋ ਕਾਫੀ ਕਹਿ ਲਓ ਕਿ ਤਕਰਾਰ ਚੱਲਦੀ ਪਈ ਹੈ?
ਦੇਖੋ, ਬਿਲਕੁਲ ਤੁਹਾਡੀ ਗੱਲ ਸਹੀ ਹੈ। ਵਿਰਸਾ ਸਿੰਘ Valtoha ਹੋਰਾਂ ਦੀ ਨਾ ਇੱਕ ਵੀਡੀਓ ਵਾਇਰਲ ਹੋਈ ਹੈ ਤੇ ਉਹ ਕਹਿੰਦੇ ਨੇ ਕਿ ਮੈਂ ਚੈਲੰਜ ਕਰਦਾ ਭਾਈ Amritpal ਸਿੰਘ ਅਤੇ ਉਹਨਾਂ ਦੀ ਟੀਮ ਨੂੰ, ਜਾਂ ਫਿਰ ਇਸ ਤਰ੍ਹਾਂ ਕਹਿ ਲਓ ਕਿ ਉਹਨਾਂ ਦੇ ਮਾਪਿਆਂ ਨੂੰ, ਕਿ ਓਪਨ ਡਿਬੇਟ ਮੇਰੇ ਨਾਲ ਕਰ ਲੈਣ ਤੇ ਸਾਰਾ ਮੀਡੀਆ ਲੈ ਆਉਣ, ਤੇ ਜੇ ਮੈਂ ਉਹਦੇ ਵਿੱਚ 1% ਵੀ ਥਿੜਕ ਜਾਵਾਂ ਤਾਂ ਮੈਂ ਇਹ ਜਿਹੜੀ ਆਪਣੀ ਉਮੀਦਵਾਰੀ ਹੈ ਇਹ ਛੱਡ ਦਿਆਂਗਾ। ਸੋ ਹੁਣ ਸਾਨੂੰ ਤਾਂ ਇਹ ਗੱਲ ਦੀ ਸਮਝ ਨਹੀਂ ਆਉਂਦੀ ਕਿ ਜਿਹੜੇ ਵਿਰਸਾ ਸਿੰਘ Valtoha ਨੇ ਉਹ ਬਹਿਸ ਕਿਹਨਾਂ ਤੱਥਾਂ ਦੇ ਉੱਤੇ ਕਰਨਾ ਚਾਹੁੰਦੇ ਨੇ। ਕੀ ਭਾਈ Amritpal ਸਿੰਘ ਦਾ ਕੋਈ ਪੁਰਾਣਾ ਸਿਆਸੀ ਕੈਰੀਅਰ ਹੈ? ਕੀ ਉਹ ਲੰਬੇ ਸਮੇਂ ਤੋਂ ਕਿਸੇ ਵਿਰੋਧੀ ਧਿਰ ਦੇ ਵਿੱਚ ਵਿਚਰਦੇ ਆਏ ਹੈ ਕਿ ਜੋ ਅੱਜ ਵਿਰਸਾ ਸਿੰਘ Valtoha ਹੋਰਾਂ ਨੂੰ ਲੱਗਣ ਲੱਗ ਪਿਆ ਕਿ ਉਹਨਾਂ ਦੇ ਨਾਲ ਉਹ ਬਹਿਸ ਕਰਨਗੇ? ਪਰ ਮੇਰਾ ਸਵਾਲ ਨਾਲ ਨਾਲ ਇਹ ਵੀ ਬਣ ਜਾਂਦਾ ਹੈ ਕਿ ਜਦੋਂ ਤਾਂ ਭਾਈ Amritpal ਸਿੰਘ ਪੰਜਾਬ ਦੀ ਧਰਤੀ ਦੇ ਉੱਤੇ ਖੁੱਲ੍ਹੇਆਮ ਵਿਚਰਦੇ ਸੀ, ਉਸ ਵੇਲੇ ਨਾ ਤਾਂ ਕੋਈ ਅਕਾਲੀ ਕਹਿੰਦਾ ਸੀ ਕਿ ਅਸੀਂ ਬਹਿਸ ਕਰਨ ਨੂੰ ਤਿਆਰ ਹਾਂ, ਓਪਨ ਡਿਬੇਟ ਕਰਾਂਗੇ, ਜੋ ਭਾਈ Amritpal ਸਿੰਘ ਆਪਣੇ ਪ੍ਰਚਾਰ ਦੌਰਾਨ ਗੱਲ ਕਰ ਰਿਹਾ ਅਸੀਂ ਉਹਨੂੰ ਦੱਸਾਂਗੇ ਕਿ ਉਹ ਕਿੱਥੇ ਗਲਤ ਹੈ। ਨਾ ਹੀ ਉਦੋਂ ਕਿਸੇ ਅਕਾਲੀ ਆਗੂ ਨੇ ਕਿਹਾ ਤੇ ਨਾ ਹੀ ਕਿਸੇ ਕਾਂਗਰਸੀ ਨੇ ਕਿਹਾ, ਨਾ ਹੀ ਕੋਈ ਹੋਰ ਜਿਹੜਾ ਕੋਈ ਵੱਡਾ ਕੋਈ ਆਪਣੇ ਆਪ ਨੂੰ ਸਮਝਣ ਵਾਲਾ ਕਿ ਮੈਂ ਬੜਾ ਫਿਲਾਸਫਰ ਹਾਂ, ਮੈਂ ਇਤਿਹਾਸਕਾਰ ਹਾਂ, ਜਿਵੇਂ ਹੁਣ ਆਪਾਂ ਸਰਦਾਰ ਅਜਮੇਰ ਸਿੰਘ ਹੋਰੀ ਅਸੀਂ ਬੜੀ ਰਿਸਪੈਕਟ ਕਰਦੇ ਹਾਂ ਉਹਨਾਂ ਦੀ ਵੀ ਵਿੱਚ ਹੀ ਗੱਲ ਜਦੋਂ ਕਰ ਲਈਏ ਤਾਂ ਕਿਸੇ ਨੇ ਵੀ ਨਹੀਂ ਉਸ ਵੇਲੇ ਕਿਹਾ ਕਿ ਅਸੀਂ ਬਹਿਸ ਕਰਨ ਨੂੰ ਤਿਆਰ ਹਾਂ। ਰਣਜੀਤ ਕੁੱਕੀ ਦੀ ਗੱਲ ਕਰ ਲਓ। ਸੋ ਅੱਜ ਜਦੋਂ ਭਾਈ Amritpal ਸਿੰਘ ਜੇਲ੍ਹ ਦੇ ਵਿੱਚ ਨੇ ਤੇ ਇਹਨਾਂ ਲੋਕਾਂ ਨੂੰ ਪਤਾ ਹੈ ਕਿ ਉਹ ਨਾ ਤਾਂ ਉਹ ਕੋਈ ਬਹਿਸ ਕਰ ਸਕਦੇ ਆ ਤੇ ਨਾ ਹੀ ਅਸੀਂ ਉਹਨਾਂ ਦੇ ਨਾਲ ਡਿਬੇਟ ਕਰ ਸਕਦੇ ਹਾਂ ਓਪਨਲੀ, ਤੇ ਅੱਜ ਇਹ ਲੋਕ ਸਾਰੇ ਹੀ ਚੈਲੰਜ ਕਰਦੇ ਪਏ ਆ। ਅੱਜ ਰਣਜੀਤ ਕੁੱਕੀ ਵੀ ਜਿਹੜਾ ਹੈ ਉਹ ਐਲੀਗੇਸ਼ਨ ਤੇ ਐਲੀਗੇਸ਼ਨ ਭਾਈ Amritpal ਸਿੰਘ ਤੇ ਲਾਉਂਦੇ ਨੇ। ਅੱਜ ਹੀ ਸਰਦਾਰ ਅਜਮੇਰ ਸਿੰਘ ਹੋਰੀ ਜਿਹੜੇ ਨੇ ਉਹ ਕਹਿੰਦੇ ਨੇ ਕਿ Amritpal ਸਿੰਘ ਦਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਦਾ ਵਰਤਾਰਾ ਜਿਹੜਾ ਉਹ ਇੱਕ ਡਰਾਮਾ ਸੀ। ਜੇ ਅੱਜ ਵਿਰਸਾ ਸਿੰਘ Valtoha ਦੀ ਗੱਲ ਕਰ ਲਈਏ ਤਾਂ ਉਹ ਵੀ ਅੱਜ ਕਹਿੰਦੇ ਨੇ ਕਿ ਮੈਂ ਓਪਨ ਡਿਬੇਟ ਕਰਨ ਦੇ ਲਈ ਤਿਆਰ ਹਾਂ। ਪਰ ਮੈਨੂੰ ਲੱਗਦਾ ਹੈ ਕਿ ਵਿਰਸਾ ਸਿੰਘ Valtoha ਹੋਰੀ ਆਪਣੀ ਪਾਰਟੀ ਤੇ ਆਪਣੇ ਪਾਰਟੀ ਦੇ ਕੀਤੇ ਹੋਏ ਜਿਹੜੇ ਕਰਤੂਤਾਂ ਨੇ ਪਿਛਲੇ ਸਮੇਂ ਦੇ ਵਿੱਚ ਉਹਨਾਂ ਨੂੰ ਭੁੱਲ ਜਾਂਦੇ ਆ। ਓਪਨ ਡਿਬੇਟ ਤਾਂ ਤੁਸੀਂ ਰੱਖ ਲਓਗੇ, ਪਰ ਤੁਸੀਂ ਆਪਣਾ ਜਿਹੜਾ ਕੱਚਾ ਚਿੱਠਾ ਹੈ ਉਹ ਕੀ ਪੇਸ਼ ਕਰੋਗੇ ਕਿ ਪਿਛਲੇ 5 ਵਾਰ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਜਾਂ ਫਿਰ ਪਿਛਲਾ ਜਿਹੜਾ ਇੱਕ 10 ਸਾਲ ਦਾ ਲੰਬਾ ਪੀਰੀਅਡ ਚੱਲਿਆ ਅਕਾਲੀ ਦਲ ਦਾ, ਉਹਦੇ ਵਿੱਚ ਪੰਜਾਬ ਦਾ ਕਿੰਨਾ ਘਾਣ ਹੋਇਆ, ਉਹਦੇ ਵਿੱਚ ਬੇਅਦਬੀਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਿੰਨੀ ਵਾਰ ਹੋਈਆਂ, 500 ਤੋਂ 600 ਵਾਰ।
ਜਿਹੜੇ ਬੇਅਦਬੀਆਂ ਦੇ ਇਨਸਾਫ ਲੈਣ ਦੇ ਲਈ ਜਿਹੜੇ ਧਰਨਿਆਂ ਤੇ ਬੈਠੇ ਲੋਕ, ਉਹ ਤੁਸੀਂ ਮਾਰ ਦਿੱਤੇ। ਉਹੀ ਸੁਮੇਧ ਸੈਣੀ ਨੂੰ ਤੁਸੀਂ ਲਿਆ ਕੇ ਡੀਜੀਪੀ ਲਾ ਦਿੱਤਾ, ਜਿਹਦੇ ਉੱਤੇ ਹਜ਼ਾਰਾਂ ਸਿੱਖਾਂ ਦੇ ਕਤਲਾਂ ਦਾ ਜਿਹੜਾ ਇਲਜ਼ਾਮ ਸੀ। ਉਹੀ ਸਰਸੇ ਵਾਲਾ ਸਾਧ ਜਿਹੜਾ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਨਕਲ ਕਰਦਾ ਹੈ, ਤੇ ਉਹਨੂੰ ਤੁਸੀਂ ਮੁਆਫੀਨਾਮਾ ਦਿੰਦੇ ਹੋ ਚੰਡੀਗੜ੍ਹ ਬੁਲਾ ਕੇ ਜਥੇਦਾਰਾਂ ਨੂੰ। ਕੀ ਕੀ ਤੁਸੀਂ ਨਹੀਂ ਕੀਤਾ। ਤੇ ਵਿਰਸਾ ਸਿੰਘ Valtoha ਹੋਰੀ, ਮੈਂ ਕਹਿੰਦਾ ਕਿ ਇਹ ਤਾਂ ਭਾਈ ਅੰਮ੍ਰਿਤਪਾਲ ਸਿੰਘ ਤੇ ਬਹੁਤ ਵੱਡੀ ਗੱਲ ਹੈ, ਕਿਸੇ ਵੈਸੇ ਹੀ ਕਿਸੇ ਪੰਥਕ ਸ਼ਖਸੀਅਤ ਦੇ ਨਾਲ ਬਹਿ ਕੇ ਤੇ ਓਪਨ ਡਿਬੇਟ ਰੱਖ ਲਵੇ ਤਾਂ ਉਹ 1 ਮਿੰਟ ਦੇ ਵਿੱਚ ਮੈਂ ਕਹਿੰਦਾ ਕਿ ਇਹਨਾਂ ਨੂੰ ਪਰਾਸਤ ਕਰ ਦੇਣਗੇ, ਇਹਨਾਂ ਨੂੰ ਹਰਾ ਦੇਣਗੇ ਡਿਬੇਟ ਦੇ ਵਿੱਚ। ਸੋ ਕਿਹੜੀਆਂ ਬਹਿਸਾਂ ਹੁਣ। ਅੱਛਾ, ਹੁਣ ਇੱਕ ਹੋਰ ਗੱਲ ਜਿਹੜੀ ਵਿਰਸਾ ਸਿੰਘ Valtoha ਦੀ ਉਸ ਇੰਟਰਵਿਊ ਇੱਕ ਟੀਵੀ ਦੇ ਉੱਤੇ ਹੋਈ ਜਦੋਂ ਚੈਲੰਜ ਕੀਤਾ, ਤੇ ਉਹਦੇ ਵਿੱਚ ਹੀ ਉਹ ਕਹਿ ਰਹੇ ਆ ਕਿ ਦੇਖੋ ਜੀ, ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਜਾਂ ਉਹਨਾਂ ਦੇ ਮਾਪੇ ਆਮ ਆਦਮੀ ਦੇ ਕੈਂਡੀਡੇਟ ਦਾ ਵਿਰੋਧ ਨਹੀਂ ਕਰ ਰਹੇ, congress ਦਾ ਵਿਰੋਧ ਨਹੀਂ ਕਰ ਰਹੇ, ਉਹ ਮੇਰੇ ਵਿਰੋਧ ਦੇ ਵਿੱਚ ਨੇ। ਹੁਣ ਮੈਂ ਜਿਸ ਦਿਨ ਦੇ ਭਾਈ ਜਿਹੜੇ ਵਿਰਸਾ ਸਿੰਘ Valtoha ਨੇ ਐਲਾਨ ਕੀਤਾ ਕਿ ਮੈਂ ਲੜਨ ਜਾ ਰਿਹਾ, ਮੈਂ ਤੇ ਇਹਨਾਂ ਦੇ ਮੂੰਹੋਂ ਵੀ ਨਹੀਂ ਸੁਣਿਆ ਕਿ ਇਹਨਾਂ ਨੇ ਆਮ ਆਦਮੀ ਦਾ ਵਿਰੋਧ ਕੀਤਾ ਹੋਵੇ, ਇਹਨਾਂ ਨੇ congress ਦਾ ਵਿਰੋਧ ਕੀਤਾ ਹੋਵੇ, ਇਹਨਾਂ ਨੇ bjp ਦਾ ਵਿਰੋਧ ਕੀਤਾ ਹੋਵੇ। ਇਹ ਵੀ ਤਾਂ ਪਹਿਲੇ ਦਿਨ ਤੋਂ ਭਾਈ ਅੰਮ੍ਰਿਤਪਾਲ ਸਿੰਘ ਦਾ ਹੀ ਵਿਰੋਧ ਕਰ ਰਹੇ ਆ ਨਾ। ਹੁਣ ਸਾਨੂੰ ਤਾਂ ਇਹ ਵੀ ਲੱਗਣ ਲੱਗ ਪਿਆ ਕਿ ਜਦੋਂ 4 ਦਿਨ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਐਲਾਨ ਕੀਤਾ ਕਿ ਉਹ ਜਿਹੜੇ ਚੋਣ ਲੜ ਰਹੇ ਨੇ, ਤੇ ਇੱਕ ਬੜੀ ਸਿਆਸਤ ਦੇ ਨਾਲ, ਬੜੀ ਇੱਕ ਪਾਲਿਸੀ ਤਹਿਤ, ਇੱਕ ਨਾਟਕੀ ਢੰਗ ਦੇ ਨਾਲ ਵਿਰਸਾ ਸਿੰਘ Valtoha ਨੂੰ ਉੱਥੇ ਲਿਆ ਕੇ ਖੜਾ ਕੀਤਾ ਗਿਆ ਤੇ ਉਹਨਾਂ ਨੂੰ ਕਿਹਾ ਗਿਆ ਅੰਦਰ ਖਾਤੇ ਕਿ ਤੁਸੀਂ ਰੱਜ ਕੇ ਇਹਨਾਂ ਦੇ ਵਿਰੋਧੀ ਪ੍ਰਚਾਰ ਕਰੋ। ਅਸੀਂ ਤਾਂ ਇਹ ਵੀ ਕਹਿ ਸਕਦੇ ਹਾਂ ਨਾ ਫਿਰ ਵੀ ਜੇ ਤੁਸੀਂ ਇਹ ਕਹਿੰਦੇ ਹੋ ਕਿ ਉਹ ਹੋਰ ਕਿਸੇ ਦਾ ਵਿਰੋਧ ਨਹੀਂ ਕਰਦੇ, ਸਿਰਫ ਮੇਰਾ ਹੀ ਵਿਰੋਧ ਕਰ ਰਹੇ ਆ, ਤੇ ਤੁਸੀਂ ਵੀ ਤਾਂ ਉਸ ਦਿਨ ਤੋਂ ਲੈ ਕੇ ਅੱਜ ਤੱਕ ਭਾਈ ਅੰਮ੍ਰਿਤਪਾਲ ਸਿੰਘ ਦਾ ਹੀ ਵਿਰੋਧ ਕਰ ਰਹੇ ਹੋ। ਹੁਣ ਨਾਲੋਂ ਨਾਲ ਉਹ ਇੱਕ ਹੋਰ ਗੱਲ ਕਹਿੰਦੇ ਆ ਕਿ ਮੈਂ 1 ਮਹੀਨੇ ਤੋਂ ਪਰਿਵਾਰ ਨੂੰ ਮਿਲ ਰਿਹਾ ਸੀ, ਉਹਨਾਂ ਨੂੰ ਦੱਸਿਆ ਸੀ ਕਿ ਲੱਗਦਾ ਹੈ ਕਿ ਮੈਂ ਇੱਥੋਂ ਉਮੀਦਵਾਰ ਬਣਾਂਗਾ, ਲੱਗਦਾ, ਤੇ ਤੁਸੀਂ ਮੇਰਾ ਸਾਥ ਦੇਣਾ। ਠੀਕ ਹੈ, ਇਹ ਗੱਲ ਠੀਕ ਹੈ, ਕੋਈ ਵੀ ਸ਼ਖਸੀਅਤ ਕਿਸੇ ਪਰਿਵਾਰ ਕੋਲ ਜਾ ਸਕਦੀ ਹੈ, ਕੋਈ ਰਾਜਨੀਤਿਕ ਬੰਦਾ ਕਿਸੇ ਕੋਲ ਵੀ ਜਾ ਸਕਦਾ ਕਿ ਤੁਸੀਂ ਮੇਰਾ ਸਾਥ ਦਿਓ, ਕੋਈ ਕਾਂਗਰਸੀ ਵੀ ਜਾ ਸਕਦਾ ਸੀ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਕੋਲ। ਪਰ ਜਦੋਂ ਤੱਕ ਤੁਸੀਂ ਇਹ ਕਹਿੰਦੇ ਹੋ ਕਿ ਮੈਨੂੰ ਲੱਗਦਾ, ਜੀ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ?
ਹਾਂ ਹਾਂ ਜੀ ਦਲਜੀਤ ਸਿੰਘ ਜੀ, ਮੈਂ ਨਾ ਇੱਕ ਆਪਣਾ ਸਵਾਲ ਇੱਕ ਹੋਰ ਐਡ ਕਰਨਾ ਚਾਹੁੰਦਾ, ਮੈਂ ਚਾਹੁੰਦਾ ਉਹਦਾ ਜਵਾਬ ਤੁਸੀਂ ਵਿੱਚੇ ਦੇ ਦਿਓ। ਇੱਕ ਪੱਤਰਕਾਰ ਨਾਲ ਮੈਂ ਵਿਰਸਾ ਸਿੰਘ Valtoha ਜੀ ਦੀ ਗੱਲਬਾਤ ਸੁਣੀ ਸੀਗੀ, ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਆਤਮ ਸਮਰਪਣ ਕੀਤਾ ਹੈ ਅਤੇ ਮੈਂ ਕਹਿ ਲਓ ਕਿ 84 ਵੇਲੇ ਮੈਂ ਲੜਿਆ ਸੀ ਫੌਜ ਦੇ ਨਾਲ। ਕਿਵੇਂ ਦੇਖਦੇ ਹੋ ਉਹਨਾਂ ਦੇ ਇਸ ਬਿਆਨ ਨੂੰ ਤੁਸੀਂ?
ਦੇਖੋ, ਵਿਰਸਾ ਸਿੰਘ Valtoha ਹੋਰਾਂ ਦੀਆਂ ਤਸਵੀਰਾਂ ਅੱਜ ਵੀ ਇੰਟਰਨੈਟ ਦੇ ਉੱਤੇ ਵਾਇਰਲ ਹੁੰਦੀਆਂ ਰਹਿੰਦੀਆਂ ਸਮੇਂ ਦਰ ਸਮੇਂ। ਤੇ ਹੁਣ ਜਿੱਦਾਂ ਦਾ ਉਹਨਾਂ ਨੇ ਐਲਾਨ ਕੀਤਾ ਹੈ ਨਾ ਕਿ ਮੈਂ ਇੱਥੋਂ ਖਡੂਰ ਸਾਹਿਬ ਤੋਂ ਲੜਨ ਜਾ ਰਿਹਾ ਚੋਣ, ਉਸ ਦਿਨ ਤੋਂ ਉਹ ਤਸਵੀਰਾਂ ਫਿਰ ਵਾਇਰਲ ਹੋਣ ਲੱਗ ਪਈਆਂ ਕਿ ਉਹਦੇ ਵਿੱਚ ਇਹ ਦਿਖਦਾ ਹੈ ਕਿ ਵਿਰਸਾ ਸਿੰਘ Valtoha ਹੋਰੀ ਹੱਥ ਖੜੇ ਕਰਕੇ ਤੇ ਬਾਹਰ ਆ ਰਹੇ ਨੇ।
ਮਤਲਬ ਉਸ ਵੇਲੇ ਜੀ
ਨਹੀਂ, ਪਰ ਇਸ ਨੂੰ ਲੈ ਕੇ ਉਹ ਚੈਲੰਜ ਕਰਦੇ ਨੇ, ਪਰ ਇਸ ਨੂੰ ਲੈ ਕੇ ਨਾ ਉਹ ਚੈਲੰਜ ਕਰਦੇ ਨੇ ਕਿ ਕੋਈ ਸਾਬਤ ਕਰ ਦੇ ਕਿ ਮੇਰੀ ਤਸਵੀਰਾਂ ਨੇ ਉਹ।
ਦੇਖੋ, ਸਾਬਤ ਤਾਂ ਉਹ ਬੜੇ ਚਿਰ ਤੋਂ ਹੁੰਦੀਆਂ ਪਈਆਂ ਨੇ, ਬਹੁਤ ਦੇਰ ਹੋ ਗਈ ਉਹਨਾਂ ਤਸਵੀਰਾਂ ਨੂੰ ਜਿਹੜੀ ਹੈ ਵਾਇਰਲ ਹੁੰਦੀਆਂ ਨੂੰ। ਅੱਜ ਉਹ ਇਹ ਗੱਲ ਕਹਿ ਰਹੇ ਨੇ, ਹੁਣ ਕਿਹਨੂੰ ਚੈਲੰਜ ਕਰਨਗੇ ਤੇ ਕਿਹੜਾ ਬੰਦਾ ਆ ਕੇ ਇਹਨਾਂ ਨੂੰ ਕਹੂਗਾ ਵੀ ਨਹੀਂ ਤੁਸੀਂ ਨਹੀਂ, ਤੇ ਇਹਦੀ ਫਿਰ ਆਪਾਂ ਕੀ ਕਹਿੰਦੇ ਹੁੰਦੇ ਆ ਔਥੈਂਟਿਸਿਟੀ ਜਿਹੜੀ ਫੋਟੋ ਦੀ ਹੈਗੀ ਹੈ, ਉਹ ਕਿਵੇਂ ਅਸੀਂ ਮਤਲਬ ਕਰਵਾਵਾਂਗੇ ਸਾਬਤ, ਕਿਹੜੀ ਲੈਬੋਰਟਰੀ ਕਰੂਗੀ? ਇਹ ਤਾਂ ਚੈਲੰਜ ਜਿਹੜੇ ਨੇ ਨਾ ਰਾਜਨੀਤਿਕ ਲੋਕਾਂ ਦੇ, ਇਹ ਤਾਂ ਇਦਾਂ ਹੀ ਹੁੰਦੇ ਠੋਸ। ਵਿਰਸਾ ਸਿੰਘ Valtoha ਨੂੰ ਵੀ ਪਤਾ ਹੈ ਕਿ ਮੈਂ ਚੈਲੰਜ ਕਰ ਦਾਂਗਾ, ਉਹਨੂੰ ਕਬੂਲ ਕਿਸੇ ਨੇ ਨਹੀਂ ਕਰਨਾ, ਕਿਉਂਕਿ ਕੋਈ ਕਿਸੇ ਕੋਲ ਐਡਾ ਟਾਈਮ ਵੀ ਨਹੀਂ ਹੈਗਾ ਪੰਜਾਬ ਦੇ ਵਿੱਚ ਜਾਂ ਕਿਸੇ ਹੋਰ ਬੰਦੇ ਕੋਲ ਕਹਿ ਲਈਏ ਜਾਂ ਕਿਸੇ ਪੂਰੇ ਭਾਰਤ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਬੈਠਿਆਂ ਤੋਂ ਕਿਸੇ ਕੋਲ ਟਾਈਮ ਨਹੀਂ ਹੈ ਕਿ ਉਹ ਇੱਕ ਫੋਟੋ ਦੇ ਬਦਲੇ ਵਿਰਸਾ ਸਿੰਘ Valtoha ਦਾ ਚੈਲੰਜ ਕਬੂਲ ਕਰੇ, ਉਸ ਤੋਂ ਬਾਅਦ ਉਹਦੀ ਔਥੈਂਟਿਸਿਟੀ ਜਿਹੜੀ ਹੈ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ। ਹੁਣ ਮੈਨੂੰ ਇੱਕ ਗੱਲ ਦੱਸੋ ਵੀ ਵਿਰਸਾ ਸਿੰਘ Valtoha ਹੋਰੀ ਇਹ ਕਹਿੰਦੇ ਨੇ ਕਿ ਅਸੀਂ ਦਰਬਾਰ ਸਾਹਿਬ ਦੇ ਵਿੱਚ ਸੀ ਉਸ ਵੇਲੇ, ਤੇ ਫਿਰ ਜੇ ਇਹ ਬਾਹਰ ਅੱਜ ਵਿਚਰਦੇ ਪਏ ਨੇ ਤਾਂ ਉਹਦਾ ਕੋਈ ਕਾਰਨ ਤਾਂ ਹੋ ਸਕਦਾ ਨਾ, ਕਿਉਂਕਿ ਉੱਥੇ ਤਾਂ ਬਹੁਤ ਸ਼ਹੀਦੀਆਂ ਹੋਈਆਂ, ਜਿਹੜੇ ਸੰਤਾਂ ਦੇ ਨਾਲ ਸਿੰਘ ਜਿਹੜੇ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਹੀਦ ਹੋਏ ਆ। ਸੋ ਅੱਜ ਜੇ ਇਹ ਬਾਹਰ ਨੇ ਤਾਂ ਫਿਰ ਉਹਦਾ ਕੋਈ ਕਾਰਨ ਤਾਂ ਹੋ ਸਕਦਾ ਨਾ। ਹੁਣ ਦੂਜੀ ਗੱਲ ਇਹ ਕਰਦੇ ਆ ਭਾਈ ਅੰਮ੍ਰਿਤਪਾਲ ਸਿੰਘ ਦੀ ਕਿ ਉਹਨਾਂ ਨੇ ਆਤਮ ਸਮਰਪਣ ਕਰ ਦਿੱਤਾ। ਮੈਂ ਕਹਿੰਦਾ ਹੈ ਕਿ ਇਹ ਸਿਆਣਪ ਹੈ, ਇਹ ਬਹੁਤ ਵੱਡੀ ਸਿਆਣਪ ਹੈ। ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ, ਹੁਣ ਕਈ ਵੀਰ ਜਿਹੜੇ ਨੇ ਜਾਂ ਕਈ ਸਾਡੇ ਲੋਕ ਇਹ ਕਹਿਣਗੇ ਵੀ ਇਹ ਸ਼ਾਇਦ ਤੁਸੀਂ ਗੱਲ ਗਲਤ ਕਰ ਰਹੇ ਹੋ, ਪਰ ਇੱਕ ਪਾਸੇ ਤੁਸੀਂ ਭਾਰਤੀ ਸਿਸਟਮ ਦੇ ਅੰਡਰ ਰਹਿ ਰਹੇ ਹੋ, ਉਹਨਾਂ ਦੀ ਫੌਜ ਦਾ, ਉਹਨਾਂ ਦੀ ਪੁਲਿਸ ਦਾ ਤੁਹਾਡੇ ਆਲੇ ਦੁਆਲੇ ਘੇਰਾ ਹੈ, ਤੇ ਜੇ ਕੋਈ ਇੱਕ ਬੰਦਾ ਉੱਠ ਕੇ ਕਹਿ ਦੇਵੇ ਕਿ ਲੈ ਵੀ ਮੈਂ ਤੈਨੂੰ ਚੈਲੰਜ ਕਰਦਾ, ਲੈ ਮੈਂ ਤੈਨੂੰ ਆਹ ਕਰ ਦਿੰਦਾ, ਮੈਂ ਤੈਨੂੰ ਉਹ ਕਰ ਦਿੰਦਾ, ਫੌਜ ਨੂੰ, ਪੂਰੇ ਤੰਤਰ ਨੂੰ ਚੈਲੰਜ ਕਰਦਾ ਹੈ, ਤਾਂ ਫਿਰ ਉਹ ਦੂਜੇ ਪਾਸੇ ਜਿਹੜਾ ਇੱਕ ਧਿਰ ਹੈਗੀ ਆ ਬਹੁਤ ਵੱਡੀ, ਉਹਨਾਂ ਨੇ ਸਿਸਟਮ ਕ੍ਰੀਏਟ ਕੀਤਾ ਹੋਇਆ ਆਪਣਾ। ਤੁਸੀਂ ਦੇਖੋ ਕਿ ਦੁਨੀਆ ਦੀ ਚੌਥੇ ਨੰਬਰ ਵਾਲੀ ਫੌਜ ਕਿਹਾ ਜਾਂਦਾ ਹੈ ਭਾਰਤ ਦੀ। ਹੁਣ ਜੇ ਉਹ ਬੰਦਾ ਵਿੱਚ ਜੇ ਕੋਈ ਭਾਈ ਅੰਮ੍ਰਿਤਪਾਲ ਸਿੰਘ ਨੇ ਇੱਕ ਟਾਈਮ ਉਦੋਂ ਸੀ ਜਦੋਂ ਆਪਣੇ ਫੈਕਟਸ ਦੇ ਤੱਥਾਂ ਦੇ ਆਧਾਰ ਦੇ ਉੱਤੇ ਚੈਲੰਜ ਕਰ ਦਿੱਤਾ, ਪਰ ਹੁਣ ਜਦੋਂ ਤੁਸੀਂ ਕਹੋਗੇ ਕਿ ਉਹ ਫੌਜ ਦੇ ਅੱਗੇ ਅੱਗੇ ਭੱਜਦਾ ਫਿਰੇ, ਪੁਲਿਸ ਦੇ ਅੱਗੇ ਅੱਗੇ ਭੱਜਦਾ ਫਿਰੇ, ਤੇ ਇਹ ਕੋਈ ਸਿਆਣਪ ਤੇ ਨਹੀਂ ਨਾ ਹੈਗੀ। ਜੇ ਉਹ ਕਹਿੰਦੇ ਨੇ ਕਿ ਤੁਹਾਨੂੰ ਗ੍ਰਿਫਤਾਰ ਕਰਨਾ ਹੈ, ਆਤਮ ਸਮਰਪਣ ਕਰ ਦਿੱਤਾ ਹੈ, ਕਰ ਲਓ। ਹੁਣ ਅਗਲੀ ਗੱਲ ਜਿਹੜੀ ਹੈ ਕਿ ਜੇ ਉਹ ਅੱਜ ਚੋਣ ਲੜਨ ਜਾ ਰਹੇ ਨੇ ਤਾਂ ਫਿਰ ਇਹ ਕਈ ਇਹ ਵੀ ਕਹਿ ਦਿੰਦੇ ਲਓ ਜੀ ਉਹ ਜੇ ਸੰਵਿਧਾਨ ਨੂੰ ਮੰਨਦੇ ਨਹੀਂ ਤਾਂ ਫਿਰ ਤੁਸੀਂ ਚੋਣ ਕਿਉਂ ਲੜਨ ਜਾ ਰਹੇ ਹੋ। ਇਹਨਾਂ ਦੇ ਕਹਿਣ ਦਾ ਮਤਲਬ ਹੈ ਕਿ ਸਿੱਖ ਜਿਹੜੇ ਨੇ ਉਹ ਸਿਆਸਤ ਦੇ ਵਿੱਚ ਆਉਣ ਹੀ ਨਾ, ਉਹ ਕੋਈ ਜਿਹੜਾ ਫੇਰ ਬਦਲ ਹੈਗਾ ਆਪਣੀ ਜਿਹੜੀ ਚੱਲ ਰਹੀ ਆ ਅੱਜ ਹੁਣ ਤੱਕ ਜੋ ਇੱਕ ਸੰਘਰਸ਼ ਚੱਲਦਾ ਆਉਂਦਾ ਪਿਆ, ਉਹਨਾਂ ਨੂੰ ਲੱਗਦਾ ਵੀ ਇਹ ਜਿਹੜੇ ਫੜੇ ਜਾਂਦੇ ਨੇ ਸਿੱਖ, ਇਹ ਸਾਰੀ ਉਮਰ ਜਿਹੜੀ ਹੈ ਜੇਲ੍ਹਾਂ ਦੇ ਵਿੱਚ ਕੱਢ ਦੇਣ। ਹੁਣ ਭਾਰਤੀ ਸਿਸਟਮ ਜਿਹੜਾ ਹੈ ਉਹ ਤਾਂ 40 ਸਾਲ ਤੋਂ ਆਪਣੇ ਜਿਹੜੇ ਅੰਦਰ ਬੈਠੇ ਸਿੰਘ ਨੇ ਉਹਨਾਂ ਨੂੰ ਬਾਹਰ ਨਹੀਂ ਕੱਢ ਰਿਹਾ, ਉਹਨਾਂ ਦੀਆਂ ਸਜ਼ਾਵਾਂ ਵੀ ਪੂਰੀਆਂ ਹੋ ਗਈਆਂ। ਸੋ ਹੁਣ ਜਿਹੜੇ ਵਿਰੋਧ ਕਰਦੇ ਸੀ ਕਿ ਜਿਹੜੇ ਜੀ ਭਾਈ ਅੰਮ੍ਰਿਤਪਾਲ ਸਿੰਘ ਹੈ ਇਹ ਕਿਉਂ ਲੜ ਰਹੇ ਚੋਣ, ਕਿਉਂ ਇਹ ਬਾਹਰ ਆਉਣ ਦੀ ਇਹਨਾਂ ਨੂੰ ਜ਼ਿਆਦਾ ਕਾਹਲੀ ਹੈ। ਸੋ ਜੇ ਤਾਂ ਭਾਈ ਉਹ ਨਾ ਕਾਹਲੀ ਕਰਨ, ਜੇ ਤਾਂ ਉਹ ਚੋਣ ਨਾ ਲੜਨ, ਤਾਂ ਫਿਰ ਭਾਰਤੀ ਸਿਸਟਮ ਬਾਕੀ ਜਿਹੜੇ ਬੰਦੀ ਸਿੰਘ ਨੇ 30-30 ਸਾਲ ਤੋਂ ਉਹਨਾਂ ਵਾਂਗੂ ਇਹਨਾਂ ਨੂੰ ਵੀ ਅੰਦਰ ਰੱਖ ਛੱਡੇਗਾ। 2 ਟਾਈਮ ਰੋਟੀ ਦੇਣੀ ਜੇਲ੍ਹ ਦੇ ਵਿੱਚ, ਉਹਨਾਂ ਕੋਲ ਕਿਹੜੀਆਂ ਜੇਲ੍ਹਾਂ ਦਾ ਘਾਟਾ ਹੈ?
ਸੋ ਅੱਜ ਸਾਡੇ ਕਿੰਨੇ ਕੀਮਤੀ ਹੀਰੇ ਜਿਹੜੇ ਨੇ ਉਹ 30-30 ਸਾਲ ਤੋਂ ਜੇਲ੍ਹਾਂ ਦੇ ਵਿੱਚ ਨੇ। ਸੋ ਉਹਨਾਂ ਲਈ 4, 5 ਜਾਂ 9 ਬੰਦੇ ਹੋਰ ਜਿਹੜੇ ਆ ਜਾਣਗੇ ਤਾਂ ਉਹਨਾਂ ਨੂੰ ਕੋਈ ਵੱਡੀ ਗੱਲ ਨਹੀਂ ਹੈ। ਸੋ ਅੱਜ ਸਿੱਖਾਂ ਨੂੰ ਵੀ ਸਿਆਸਤ ਖੇਡਣੀ ਪਊਗੀ। ਜੇ ਉਸੇ ਸੰਵਿਧਾਨ ਦੇ ਅੰਡਰ ਤੁਹਾਡੇ ਉੱਤੇ ਦੂਜੇ ਸਾਲ ਵੀ NSA ਲੱਗ ਸਕਦੀ ਹੈ, ਤੇ ਕਿਉਂ ਨਹੀਂ ਤੁਸੀਂ ਉਸ ਸੰਵਿਧਾਨ ਦਾ ਜਿਹੜਾ ਸਹਾਰਾ ਲੈ ਕੇ ਤੇ ਬਾਹਰ ਆ ਸਕਦੇ ਹੋ? ਬਾਹਰ ਆ ਕੇ ਜੇ ਅੱਜ ਦੇਖੋ 1.5 ਸਾਲ ਹੋ ਚੱਲਾ ਭਾਈ ਅੰਮ੍ਰਿਤਪਾਲ ਸਿੰਘ ਨੂੰ, ਉਹ ਅੰਦਰ ਨੇ। ਜਦੋਂ ਉਹ ਬਾਹਰ ਹੁੰਦੇ ਸੀ ਤਾਂ ਨਸ਼ੇ ਛਡਾਏ ਜਾਂਦੇ ਸੀ ਕਿ ਨਹੀਂ ਲੋਕਾਂ ਦੇ? ਜਾਂ ਹੋਰ ਜਿਹੜੇ ਉਹ ਗੱਲਾਂ ਕਹਿੰਦੇ ਸੀ ਅੰਮ੍ਰਿਤ ਛਕਾਉਣਾ, ਉਹ ਛਕਾਇਆ ਜਾਂਦਾ ਸੀ ਕਿ ਨਹੀਂ? ਜਿਸ ਦਿਨ ਤੇ ਉਹ ਅੰਦਰ ਨੇ, ਨਾ ਤਾਂ ਭਾਈ ਸਾਹਿਬ ਦਾ ਕੋਈ ਵਿਚਾਰ ਸੰਗਤ ਤੱਕ ਪਹੁੰਚ ਰਿਹਾ, ਨਾ ਹੀ ਉਹਨਾਂ ਦੀ ਕੋਈ ਗੱਲ ਪਹੁੰਚ ਰਹੀ ਹੈ। ਤੇ ਜੇ ਕੱਲ ਨੂੰ ਉਹ MP ਬਣ ਕੇ ਬਾਹਰ ਆ ਜਾਂਦੇ ਨੇ, ਜਿੰਨੀ ਕੁ ਉਹਨਾਂ ਦੀ ਚੱਲ ਸਕੇਗੀ ਪਾਰਲੀਮੈਂਟ ਦੇ ਵਿੱਚ ਉਹ ਚਲਾਉਣਗੇ, ਬਾਕੀ ਆਪਣੇ ਸੰਗਤ ਦੇ ਨਾਲ ਬਹਿ ਕੇ ਜਿਹੜਾ ਉਹ ਮਿਸ਼ਨ ਤੋਰਿਆ ਸੀ ਉਹਨਾਂ ਨੂੰ, ਉਹਨੂੰ ਤਾਂ ਤੋਰ ਸਕਣਗੇ ਨਾ। ਮੇਰੇ ਸਿੱਧੀ ਸਿੱਧੀ ਗੱਲ ਦਾ ਮੈਂ ਤੁਹਾਨੂੰ ਦੱਸਦਾ, ਸਿੱਖ ਅੰਦਰ ਬੈਠੇ ਦਾ ਜ਼ਿਆਦਾ ਫਾਇਦਾ ਹੈ ਇਸ ਵੇਲੇ ਸਿੱਖਾਂ ਨੂੰ ਜਾਂ ਫਿਰ ਬਾਹਰ ਬੈਠੇ ਦਾ? ਓਬਵੀਅਸਲੀ ਗੱਲ ਹੈ ਕਿ ਬਾਹਰ ਬੈਠਾ ਜਿਹੜਾ ਆਜ਼ਾਦ ਵਿਚਰ ਰਿਹਾ ਸਿੱਖ ਹੈ ਉਹਦਾ ਜ਼ਿਆਦਾ ਫਾਇਦਾ। ਸਾਨੂੰ ਸਿਆਸਤ ਖੇਡਣੀ ਪਊਗੀ ਸਮੇਂ-ਸਮੇਂ ਦੇ ਉੱਤੇ। ਇਹ ਨਹੀਂ ਹੈ ਕਿ ਆ ਜੀ ਅਸੀਂ ਜਿਹੜੀ ਗੱਲ ਕਹਿਤੀ ਉਹ ਪੱਥਰ ਤੇ ਲਕੀਰ ਹੈ, ਲਓ ਜੀ ਅਸੀਂ ਤਾਂ ਫਿਰ ਸਾਰੀ ਉਮਰ ਅੰਦਰ ਹੀ ਰਵਾਂਗੇ। ਉਹਨਾਂ ਲਈ ਭਾਈ 10 ਬੰਦੇ ਹੋਰ ਆ ਜਾਣ, ਉਹਨਾਂ ਲਈ 50 ਬੰਦੇ ਹੋਰ ਆ ਜਾਣ, ਉਹ ਤੁਹਾਨੂੰ ਚੱਕ ਕੇ ਅੰਦਰ ਸੁੱਟ ਦੇਣਗੇ। 30 ਸਾਲ 40 ਸਾਲ ਫਿਰ ਤੁਹਾਨੂੰ ਉਮਰ ਕੈਦ ਵੀ ਉਹ ਦੇਣਗੇ ਜਿਹਦੇ ਵਿੱਚ ਕਹਿੰਦੇ ਕਿ ਟਿਲ ਡੈਥ। ਉਹਨਾਂ ਲਈ ਕੋਈ ਵੱਡੀ ਗੱਲ ਨਹੀਂ ਹੈ। ਸੋ ਸਾਨੂੰ ਤਰੀਕੇ ਦੇ ਨਾਲ ਚੱਲਣ ਦੀ ਲੋੜ ਹੈਗੀ ਹੈ, ਐਵੇਂ ਹੀ ਆਪਣਿਆਂ ਦਾ ਵਿਰੋਧ ਕਰੀ ਜਾਣਾ। ਹੁਣ ਵਿਰਸਾ ਸਿੰਘ Valtoha ਤੇ ਦੁਬਾਰਾ ਵਾਪਸ ਆਈਏ ਵੀ ਇਹ ਕਹਿੰਦੇ ਸੀ ਕਿ ਲਓ ਜੀ ਅਸੀਂ ਪੰਥਕ ਹਾਂ। ਬੀਬੀ ਖਾਲੜਾ ਪੰਥਕ ਨਹੀਂ ਸੀ? ਉਹਨਾਂ ਨੇ ਆਪਣਾ ਹਸਬੈਂਡ ਭਾਈ ਜਸਵੰਤ ਸਿੰਘ ਖਾਲੜਾ ਜਿਹੜੇ ਸ਼ਹੀਦ ਹੋ ਗਏ, ਜਿਨ੍ਹਾਂ ਨੇ ਇੰਨੇ ਅਤਿਆਚਾਰ ਦੇ ਉੱਤੇ ਰਿਪੋਰਟਾਂ ਕੱਢੀਆਂ, ਇਹਨਾਂ ਨੇ ਤਾਂ ਬੀਬੀ ਜਗੀਰੋ ਜਿਹੜੀ ਹੈ, ਬੀਬੀ ਜਗੀਰ ਕੌਰ, ਉਹਨਾਂ ਦੇ ਜਿਹੜੇ ਆਪੋਜ਼ਿਟ ਖਿਲਾਰ ਦਿੱਤੀ ਸੀ। ਉਹ ਜਿਹੜੀ ਹੈ ਬੀਬੀ ਖਾਲੜਾ ਦੀ ਹਾਰ ਜਿਹੜੀ ਹੈ ਉਹ ਅਕਾਲੀ ਦਲ ਕਰਕੇ ਹੋਈ ਹੈ। ਅੱਜ ਜਦੋਂ 4 ਦਿਨ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਪੇ ਐਲਾਨ ਕਰਦੇ ਨੇ ਕਿ ਇਹ ਜੀ ਆਜ਼ਾਦ ਚੋਣਾਂ ਲੜਨਗੇ, 4 ਦਿਨ ਬਾਅਦ ਜਿਹੜੀ ਹੈ ਉਹ ਇਹ ਐਲਾਨ ਕਰ ਦਿੰਦੇ ਨੇ। ਹੁਣ ਇਹਦੇ ਵਿੱਚ ਕੋਈ ਇਹ ਤਾਂ ਹੈ ਨਹੀਂ ਕੋਈ ਅੰਦਰ ਖਾਤੇ ਇੱਕ ਸੱਸਾਂ ਨੂੰਹਾਂ ਵਾਲੇ ਮਿਹਣੇ ਤਾਂ ਹੈ ਨਹੀਂ ਕਿ ਤੁਸੀਂ ਕਹੋ ਮੈਂ ਚੈਲੰਜ ਕਰਦਾ, ਮੈਂ ਉਹਨਾਂ ਨੂੰ ਚੈਲੰਜ ਕਰਦਾ। ਤੁਹਾਡੇ ਕੋਲ ਕਿਹੜੇ ਫੈਕਟ ਨੇ? ਮੈਂ ਤਾਂ ਜਿਹੜੀ ਪਹਿਲਾਂ ਗੱਲ ਕਹੀ ਹੈ ਵੀ ਤੁਸੀਂ ਤਾਂ ਹਰ ਫੈਕਟ ਦੇ ਉੱਤੇ ਜਿਹੜੀ ਤੁਸੀਂ ਕੀਤੀ ਤੁਹਾਡੀ ਕਾਰਗੁਜ਼ਾਰੀ ਹੈ, ਜਿਹੜਾ 15 ਸਾਲ ਦਾ ਜਾਂ 25 ਸਾਲ ਦਾ ਤੁਹਾਡਾ ਪਾਰਟੀ ਦਾ ਜਿਹੜਾ ਪੰਜਾਬ ਤੇ ਕਬਜ਼ਾ ਰਿਹਾ, ਤੁਸੀਂ ਕੀ ਕੀ ਨਹੀਂ ਕੀਤਾ, ਕਿਹੜੇ ਕਿਹੜੇ ਜਵਾਬ ਦਿਓਗੇ ਤੁਸੀਂ, ਕਿਹੜੇ ਕਿਹੜੇ ਜਵਾਬ ਦਿਓਗੇ? ਇਹ ਗੱਲ ਵੱਖਰੀ ਹੈ ਕਿ ਵਿਰਸਾ ਸਿੰਘ Valtoha ਬੜੇ ਹਾਜ਼ਰ ਜਵਾਬ ਹੈ, ਉਹ ਬਹਿਸ ਦੇ ਵਿੱਚ ਤਗੜੇ ਨੇ, ਪਰ ਜੇ ਤੁਸੀਂ ਕਹੋ ਨਾ ਵੀ ਜੇ ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਜਾਂ ਕੋਈ ਹੋਰ ਕੋਈ ਨੌਜਵਾਨ ਸੁਹਿਰਦ ਆ ਕੇ ਸਾਹਮਣੇ ਬਹਿ ਜੇ ਤਾਂ ਇਹਨਾਂ ਦੇ ਕੋਲੋਂ ਤਾਂ 2 ਮਿੰਟ ਨਹੀਂ ਕੱਢ ਹੋਣੇ ਜੀ।
ਜੀ ਜੀ ਬਿਲਕੁਲ ਦਲਜੀਤ ਸਿੰਘ ਜੀ, ਤੁਸੀਂ ਕਹਿ ਲਓ ਕਿ ਇਹਨਾਂ ਗੱਲਾਂ ਨੂੰ ਕਹਿ ਲਓ ਕਿ ਬੜੇ ਕਹਿ ਲਓ ਕਿ ਖੁੱਲ੍ਹ ਕੇ ਬੋਲਿਆ ਤੇ ਬੜੀ ਦਲੇਰੀ ਨਾਲ ਤੁਸੀਂ ਅਕਸਰ ਬੋਲਦੇ ਹੋ ਤੇ ਅੱਜ ਵੀ ਤੁਸੀਂ ਉਸ ਦਲੇਰੀ ਦੇ ਨਾਲ ਬੋਲੇ ਹੋ ਤੇ ਤੁਹਾਡੇ ਤੋਂ ਇਹੀ ਉਮੀਦ ਸੀ ਸਾਡੇ ਦਰਸ਼ਕਾਂ ਨੂੰ ਵੀ, ਤਾਂ ਹੀ ਸਾਡੇ ਦਰਸ਼ਕ ਤੁਹਾਨੂੰ ਕਾਫੀ ਪਸੰਦ ਵੀ ਕਰਦੇ ਨੇ ਸੁਣਨਾ। ਤੇ ਹੁਣ ਧੰਨਵਾਦ ਤੁਹਾਨੂੰ ਕਿ ਤੁਸੀਂ ਸਾਡੇ ਨਾਲ ਜੁੜਦੇ ਹੋ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਦੇ ਹੋ।
ਧੰਨਵਾਦ ਜੀ ਤੁਹਾਡਾ ਵੀ ਤੇ ਤੁਹਾਡੇ ਦਰਸ਼ਕਾਂ ਦਾ ਜੋ ਸਾਨੂੰ ਸੁਣ ਕੇ ਪਸੰਦ ਕਰਦੇ ਨੇ ਤੇ ਸਾਡੇ ਚੈਨਲ ਦੇ ਉੱਤੇ ਬਾਰ-ਬਾਰ ਆ ਕੇ ਸਾਡੀਆਂ ਵੀਡੀਓਜ਼ ਦੇਖਦੇ ਨੇ। ਸੋ ਸਬਸਕ੍ਰਾਈਬ ਕਰਿਆ ਕਰੋ, ਫੇਸਬੁੱਕ ਤੇ ਫੋਲੋ ਕਰਿਆ ਕਰੋ ਜੀ।
ਜੀ, ਤੇ ਹੁਣ Pride Punjab TV ਦੇਖ ਰਹੇ ਦਰਸ਼ਕਾਂ ਤੋਂ ਲਵਾਂਗੇ ਇਜਾਜ਼ਤ। ਧੰਨਵਾਦ।